ਆ ਗਿਆ ਹੁਣ ਸਾਂਭ ਲਓ। ਜਿਹੜੇ ਕਹਿੰਦੇ ਸੀ ਆਜੋ ਜੀ ਨਹੀਂ ਆਉਣਾ, ਹੁਣ ਆ ਗਿਆ, ਕੱਲ ਦਾ ਖੁੱਲਿਆ ਹੋਇਆ। ਕੀ ਕਹਿੰਦਾ ਉਹ? ਤੁਹਾਡੇ ਮੁਕਾਬਲਾ ਹੈ ਹੀ ਨਹੀਂ ਕੋਈ, ਤੁਸੀਂ ਕਿਉਂ ਨਹੀਂ ਇਹ ਚੀਜ਼ਾਂ ਮੰਨਦੇ? ਨਹੀਂ ਕੋਈ ਮੁਕਾਬਲਾ। ਉਹਦਾ ਕੱਲਾ ਨਹੀਂ ਸੀ ਮਾਣ, ਹੁਣ ਤਾਂ ਫੇਰ ਉਹਦਾ ਬਾਪੂ ਹੁੰਦਾ ਵਿੱਚ, ਉਹਦਾ ਬਾਪੂ ਆ ਨਾਲ, ਪਿਓ ਪੁੱਤ ਇਕੱਠੇ ਨੇ, ਸੇਵਿਆਂ 'ਚ ਪਏ ਨੇ, ਗਰਦ ਕੱਢੀ ਪਈ ਐ ਤੇ ਇਦਾਂ ਹੀ ਗਰਦ ਨਿਕਲਦੀ ਰਹਿਣੀ। ਸਵਾਦ ਆਇਆ ਪਿਆ। ਸੰਗਰੂਰੋਂ ਅੰਮ੍ਰਿਤਸਰ ਜਾ ਰਿਹਾ ਤੇ ਮੋਗੇ ਪਹੁੰਚ ਗਏ, ਸੁਬਾਹ ਦਾ ਉਹੀ ਗਾਣਾ ਚੱਲ ਰਿਹਾ। ਇੱਕ ਤਾਂ ਸਰੀਰ ਪੂਰਾ ਬਣਿਆ ਹੋਇਆ, ਉੱਤੋਂ ਦਿਲ ਕਰਦਾ ਵੀ ਹਾਂ ਫੁੱਲ ਸਵਾਦ ਵੱਜਿਆ ਪਿਆ। ਕਿਉਂ ਜੱਟਾ, ਓ ਜੱਟਾ, ਕਿਵੇਂ ਆ ਗਾਣਾ?
ਬੜੀਆਂ ਗਾ- ਗਾਣਾ ਗਾਣੇ ਦਾ ਬਈ ਯਾਰ ਸਮਾਂ ਲੱਗੇ, ਸਵਾਦ ਲਿਆ ਤਾ ਯਾਰ,
ਗਾਣਾ ਕਿਵੇਂ ਆ? ਹਾਂ, ਸਵਾਦ। ਮੈਂ ਇਹੀ ਦੱਸ ਰਿਹਾ, ਮੈਂ ਸੰਗਰੂਰ ਤੋਂ ਚੱਲੇ ਹੋਇਆ, ਸਵੇਰ ਦਾ ਉਹੀ ਚੱਲ ਰਿਹਾ।
ਬੜਾ ਸਵਾਦ ਲਿਆ ਤਾ।
ਕਿਉਂ ਜੱਟਾ?
ਬਾਈ ਧੂੜਾਂ ਕੱਢੀਆਂ ਪਈਆਂ ਨੇ ਪੂਰੀਆਂ, ਸਰੀਰ ਨੂੰ ਜੋਸ਼ ਹੀ ਆਈ ਜਾਂਦਾ, ਸੁਣ ਸੁਣ ਜੋਸ਼ ਹੀ ਆਈ ਜਾਂਦਾ।
ਹੈਰੀ ਕਰੀ ਗੱਡੀ ਸਟਾਰਟ।
ਤੁਹਾਡਾ ਨਹੀਂ ਕੋਈ ਉਹਦੇ ਨਾਲ ਮੁਕਾਬਲਾ, ਨਾ ਪੰਗੇ ਲਵੋ।
ਨਾ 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 ਜੀ, ਮੁਕਾਬਲਾ
ਆਪਦਾ ਤੋਰੀ ਫੁਲਕਾ ਚੱਲਦਾ, ਇੱਧਰ ਬੰਬੇ ਵਾਲੀ ਸਾਈਡ ਚਲਾਈ ਚੱਲੋ, ਛੋਟੇ ਕੱਪੜੇ ਪਵਾ ਕੇ ਕੁੜੀਆਂ ਦੇ ਨਚਾਈ ਚੱਲੋ, ਜਿਵੇਂ ਤੁਹਾਡਾ ਜਿਹੋ ਜਿਹਾ ਤੁਹਾਡਾ ਕਿਰਦਾਰ ਹੈਗਾ, ਉਹ ਇਹ ਕਿਰਦਾਰ ਦਾ ਬੰਦਾ ਹੀ ਨਹੀਂ ਸੀ, ਤਾਂ ਕਰਕੇ ਉਹ ਚੱਲਦਾ।
ਲਾਈ ਚੱਲੋ। ਹਾਂ।
Love you.
ਇਧਰੋਂ।